ਜਗਤਾਰ ਜੀ, ਇੱਥੇ Cold Store ਦੇ ਵਿੱਚ ਗੈਸ ਲੀਕ ਹੋਈ ਹੈ, ਕੀ ਹੋਇਆ ਸਾਰਾ ਮਾਮਲਾ, ਕਿਵੇਂ ਹੋਇਆ?
ਤਕਰੀਬਨ ਸਾਨੂੰ ਜੀ 5 ਵਜੇ ਸੂਚਨਾ ਮਿਲੀ ਆ ਤੇ ਵੀ ਇੱਥੇ ਜਿਹੜਾ ਕੋਕਰੀ ਤੋਂ ਜਲਾਲਾਬਾਦ ਰੋਡ ਤੇ ਵੀ ਕੋਲਡ ਸਟੋਰ ਆ ਜਿਹੜੀ, ਉਹਦੀ ਗੈਸ ਲੀਕ ਹੋ ਗਈ ਆ ਤੇ Bla/st ਹੋ ਗਿਆ ਉੱਥੇ। ਤੇ ਅਸੀਂ ਤੁਰੰਤ ਆ ਕੇ ਵੇਖਿਆ ਤੇ ਗੈਸ ਬਹੁਤ ਜ਼ਿਆਦਾ ਲੀਕ ਸੀ ਤੇ ਹੁਣ ਵੀ ਲੀਕ ਆ, ਜਿਹੜੀ ਅਸੀਂ ਪਾਣੀ ਮਾਰ ਕੇ ਉਹਨੂੰ ਕੂਲਿੰਗ ਮੈਥਡ ਦੇ ਨਾਲ ਠਾਂ ਕਰ ਰਹੇ ਹਾਂ, ਜਿਹਦੇ ਨਾਲ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ।
ਕੋਈ ਲੋਕਾਂ ਨੂੰ ਹਦਾਇਤ ਦਿੱਤੀ ਗਈ ਹੈ ਕਿ ਨੇੜੇ ਨਾ ਆਓ?
ਹਾਂਜੀ, ਅਸੀਂ ਆ ਖੁਦ ਹੀ ਇਹ ਉਹਨਾਂ ਨੂੰ ਪਾਸੇ ਕਰ ਰਹੇ ਹਾਂ, ਦੱਸ ਰਹੇ ਹਾਂ ਕਿ ਜੇ ਕੋਈ ਨੇੜੇ ਨਾ ਹੋਵੋ ਵੀ ਇਹ ਗੈਸ ਲੀਕ ਆ, ਕੋਈ ਵੀ ਇਹਦੇ ਨਾਲ ਨੁਕਸਾਨ ਹੋ ਸਕਦਾ, ਅੱਖਾਂ ਦਾ ਨੁਕਸਾਨ ਹੋ ਸਕਦਾ, ਮੌਤ ਹੋ ਸਕਦੀ ਆ, ਦਮ ਘੁੱਟ ਸਕਦਾ ਜੀ ਇਹਦੇ ਨਾਲ। ਤੇ ਉਹ ਤਾਂ ਕਰਕੇ ਉਹਨਾਂ ਨੂੰ ਅਸੀਂ ਦੱਸ ਰਹੇ ਹਾਂ ਵੀ ਇਹ ਨੇੜੇ ਨਾ ਹੋਵੋ।
ਇੱਥੇ
ਜਿੱਦਾਂ ਜੀ, ਕਿੰਨਾ ਕੁ ਨੁਕਸਾਨ ਹੋਇਆ ਇੱਥੇ?
ਨੁਕਸਾਨ ਤਾਂ ਜੀ ਉਹਨਾਂ ਦੇ ਦੱਸਣ ਮੁਤਾਬਕ 50-60 ਹਜ਼ਾਰ ਜਿਹੜਾ ਗੱਟਾ ਆਲੂਆਂ ਦਾ ਵਿੱਚ ਲੱਗਾ ਹੋਇਆ, ਸਾਰਾ ਜਿਹੜਾ Cold Store ਆ ਉਹ ਡਿੱਗ ਚੁੱਕਾ ਜੀ, ਉਹਦਾ ਕੰਧਾ ਪਾੜ ਚੁੱਕਾ, ਉਹਨਾਂ ਦੀ ਕਰੇਟਾ ਗੱਡੀ ਉਹਨਾਂ ਦੀ ਸੀਗੀ, ਉਹ ਵੀ ਥੱਲੇ ਆ ਗਈ।
ਇਹ Bla/st ਹੀ ਹੋਇਆ ਹੈ?
ਉਹਨੇ ਦੱਸਣ ਮੁਤਾਬਕ ਆ ਜੀ, ਉਹ ਕਹਿੰਦੇ ਅਸੀਂ ਖਾਣਾ ਖਾ ਰਹੇ ਸੀਗੇ ਤੇ ਇੱਕਦਮ Bla/st ਵਾਂਗੂ ਆਵਾਜ਼ ਆਈ ਆ ਤੇ ਨਾਲ ਦੀ ਨਾਲ ਹੀ ਸਾਰਾ ਕੁਝ ਡਿੱਗ ਪਿਆ ਜੀ।
ਇਹ ਸਾਰੀ ਕੰਧ ਉਸੇ ਕਰਕੇ ਡਿੱਗੀ ਹੈ?
ਹਾਂਜੀ, ਉਸੇ ਕਰਕੇ ਡਿੱਗਿਆ।
ਕੋਈ ਹੋਰ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਹਜੇ ਤੱਕ ਤਾਂ ਕੋਈ ਨਹੀਂ ਵੇਖਣ ਦੇ ਵਿੱਚ ਵੀ ਆਇਆ ਸੀ, ਜਾ ਕੇ ਚੈੱਕ ਵੀ ਕੀਤਾ, ਕੋਈ ਸਾਨੂੰ ਹਾਲ ਦੀ ਘੜੀ ਤਾਂ ਕੁਛ ਨਹੀਂ ਦਿਸਿਆ ਇਸ ਤਰ੍ਹਾਂ ਦਾ ਕੋਈ ਜਿਹੜਾ ਹੋਵੇ।
ਤੇ ਜਥੇਦਾਰ ਜੀ, ਹਾਲੇ ਤੱਕ ਗੈਸ ਜਿਹੜੀ ਲੀਕ ਹੋਣੋਂ ਨਹੀਂ ਹਟ ਰਹੀ, ਹਾਲੇ ਤੱਕ ਵੀ ਖੜਿਆ ਨਹੀਂ ਜਾ ਰਿਹਾ ਇੱਥੇ।
ਤੇ ਸਰ ਜੀ, ਉਹ ਜਿਹੜਾ ਨਾ ਇਹਦੇ ਵਿੱਚ ਉਹਨਾਂ ਦੇ 3 ਦਿਨਾਂ ਤੋਂ ਉਹਨਾਂ ਦੇ ਦੱਸਣ ਮੁਤਾਬਕ ਵੀ Cold Store ਬੰਦ ਸੀਗਾ ਤੇ ਉਹਦੇ ਜਿਹੜੇ ਵਾਲ ਆ ਉਹ ਤਾਂ ਬੰਦ ਆ, ਜਿਹੜੀਆਂ ਪਾਈਪਾਂ ਦੇ ਵਿੱਚ ਗੈਸ ਆ ਉਹ ਤਾਂ ਓਨਾ ਚਿਰ ਬਾਹਰ ਨਿਕਲੂਗੀ ਜਿੰਨਾ ਚਿਰ ਉਹ ਵਿੱਚ ਆ ਜੀ ਉਹਨਾਂ ਦੇ, ਓਨਾ ਚਿਰ ਅਸੀਂ ਇਹਨੂੰ ਪਾਣੀ ਮਾਰ ਕੇ ਤੇ ਠੰਡਾ ਕਰ ਰਹੇ ਹਾਂ।
ਹੁਣ ਕਿਸ ਤਰ੍ਹਾਂ ਸਥਿਤੀ ਕੰਟਰੋਲ 'ਚ ਹੈ?
ਨਹੀਂ, ਹਜੇ ਜਾਣੀ ਹਜੇ ਤਾਂ ਖਤਰਾ ਹੈਗਾ ਜੀ ਇਹਦਾ, ਕਿਉਂਕਿ ਜਿੰਨਾ ਚਿਰ ਗੈਸ ਲੀਕ ਆ ਓਨਾ ਚਿਰ ਅਸੀਂ ਇੱਥੇ ਆ, ਓਨਾ ਚਿਰ ਹਜੇ ਜੇ ਕੋਈ ਨੇੜੇ ਹੋਊਗਾ ਤਾਂ ਨੁਕਸਾਨ ਦਾ ਡਰ ਆ ਜੀ।
ਕੀ ਨਾਮ ਹੈ ਤੁਹਾਡਾ ਜੀ?
ਪਾਲ ਸਿੰਘ ਬੇਦੀ ਜੀ।
ਪਾਲ ਸਿੰਘ ਜੀ, Cold Store ਦੇ ਵਿੱਚ ਕੰਮ ਕਰਦੇ ਹੋ?
ਮਸ਼ੀਨਾਂ ਚਲਾਉਂਦੇ ਆ ਜੀ।
ਕੀ ਕਾਰਨ ਕੀ ਹੈ ਜਿਹੜੀ ਇੱਥੇ
Bla/st ਹੀ ਹੋਇਆ ਜੀ, Bla/st ਹੀ ਹੋਇਆ, ਸਾਨੂੰ ਆਪ ਨਹੀਂ ਪਤਾ ਲੱਗਿਆ ਕੀ ਝਟਕਾ ਲੱਗਿਆ, ਕੀ ਹੋਇਆ ਕੀ ਨਹੀਂ ਹੋਇਆ।
ਕੀ ਪਤਾ ਵੀ ਜੀ ਝਟਕਾ ਲੱਗਾ ਵਾ,
ਅਸੀਂ ਤਾਂ ਆਪ ਭਜਾ ਇੱਥੇ ਹਨੇਰਾ ਹੋ ਗਿਆ ਜੀ ਬਿਲਕੁਲ ਹੀ, ਸਾਨੂੰ ਦਿਖਿਆ ਹੀ ਕੁਝ ਵੀ ਨਹੀਂ।
ਜਾਨ ਮਸਾਂ ਬਚੀ ਇਹਨਾਂ ਦੀ।
ਕੰਧਾਂ ਕੁੰਧਾਂ ਵੀ ਡਿੱਗ ਪਈਆਂ?
ਸਾਰਾ ਕੁਝ ਡਿੱਗ ਪਿਆ ਜੇ ਖਿੱਲਰ ਗਿਆ।
ਨਹੀਂ, ਉਹ ਕੰਧਾਂ ਡਿੱਗ ਪਈਆਂ ਸਾਰੀਆਂ, ਅਸੀਂ ਉਹ ਕੰਧ ਟੱਪ ਕੇ ਭੱਜੇ, ਉਹ ਬਾਹਰ ਨਹੀਂ।
ਕੋਈ ਕੰਮ ਵੀ ਕਰ ਰਹੇ ਸੀ ਅੰਦਰ?
ਨਹੀਂ ਜੀ, ਕੋਈ ਕੰਮ ਨਹੀਂ ਕਰਦਾ, ਫੁੱਲ ਹੋ ਚੁੱਕਾ ਸਾਰਾ ਸਟੋਰ।
ਕਿੰਨੇ ਵਜੇ ਦੀ ਘਟਨਾ ਹੈ?
ਹੈ ਜੀ, ਇਹ ਹੋ ਗਈ ਜੀ 4:30 4:45 ਵਜੇ ਦੀ, 5 ਵਜੇ ਲਾ ਲਓ, ਘੰਟਾ ਡੇਢ ਘੰਟਾ ਹੋ ਗਿਆ।
5 ਵਜੇ ਦੀ ਹੋ ਗਈ।
ਪਰ ਗੈਸ ਬਹੁਤ ਜ਼ਿਆਦਾ ਲੀਕ ਹੋ ਰਹੀ ਹੈਗੀ ਹੈ।
ਇਹ ਉੱਪਰੋਂ ਲੀਕ ਹੈ ਜੀ, ਇਹ ਹੁਣ ਡਿੱਗਿਆ, ਉੱਤੇ ਮਸ਼ੀਨਾਂ ਲੱਗੀਆਂ, ਇਹ ਮਸ਼ੀਨਾਂ ਉੱਤੇ ਜਿਹੜੀ ਹੈਗੀ ਉਹ ਤਾਂ ਹੋਊਗੀ, ਬਾਕੀ ਹੈ ਨਹੀਂ ਪਿੱਛੇ ਕੁਛ ਨਹੀਂ, ਬਾਕੀ ਸਹੀ ਹੈ।
ਗੈਸ ਜੀ ਹੁਣ ਡਿੱਗ ਪਿਆ, ਗੈਸ ਲੀਕ ਹੋਣੀ ਹੈ।
ਕੋਈ ਬੰਦੇ ਤਾਂ ਨਹੀਂ ਅੰਦਰ ਹੈਗੇ?
ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਹੋਇਆ ਜੀ।
ਨਹੀਂ ਜੀ ਨਹੀਂ, ਕੋਈ ਬੰਦਾ ਨਹੀਂ, ਕੋਈ ਜਾਨੀ।